ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਤੇ ਹੈਰਾਨ ਕਰ ਦੇਣ ਵਾਲੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਆਮ ਲੋਕਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਕਿਉਂਕਿ ਪਰਾਲੀ ਦਾ ਮੁੱਦਾ ਲਗਾਤਾਰ ਗਰਮਾਉਂਦਾ ਜਾਂਦਾ ਜਦੋਂ ਝੋਨੇ ਦੀ ਕਟਾਈ ਹੁੰਦੀ ਆ। ਤਾਂ ਹੁਣ ਵੀ ਝੋਨੇ ਦੀ ਕਟਾਈ ਤੋਂ ਪਹਿਲਾਂ ਇਹ ਮੁੱਦਾ ਗਰਮਾਇਆ ਸੀ ਤੇ ਹੁਣ ਝੋਨੇ ਦੀ ਕਟਾਈ ਹੋਣ ਤੋਂ ਬਾਅਦ ਪਰਾਲੀ ਸਾੜਨ ਦੇ ਮਾਮਲੇ ਜਿਹੜੇ ਵਧਦੇ ਹੋਏ ਨਜ਼ਰ ਆ ਰਹੇ ਨੇ। ਪਿਛਲੇ ਚੌਵੀ ਘੰਟਿਆਂ ਦੇ ਵਿੱਚ ਇੱਕ ਸੌ ਸੰਤਾਲੀ ਮਾਮਲੇ ਪਰਾਲੀ ਸਾੜਨ ਦੇ ਸਾਹਮਣੇ ਆਏ ਨੇ, ਜਿਨ੍ਹਾਂ ਨੇ ਸਭ ਨੂੰ ਹੈਰਾਨ ਤਾਂ ਕੀਤਾ ਤੇ ਇੱਕ ਚਿੰਤਾ ਵਾਲੀ ਗੱਲ ਵੀ ਜ਼ਰੂਰ ਬਣ ਗਈ ਹੈ, ਕਿਉਂਕਿ ਜਦੋਂ ਪਰਾਲੀ ਨੂੰ ਅੱਗ ਲਗਾਈ ਜਾਂਦੀ ਆ ਤਾਂ ਹਵਾ ਜਿਹੜੀ ਆ ਉਹ ਦੂਸ਼ਿਤ ਹੋ ਜਾਂਦੀ ਆ, ਲੋਕਾਂ ਦੇ ਘਰਾਂ ਦੇ ਵਿੱਚ ਉਹ ਧੂਆਂ ਜਾਂਦਾ, ਹਰ ਕਿਸੇ ਦੇ ਘਰ ਦੇ ਵਿੱਚ ਧੂਆਂ ਜਾਂਦਾ, ਜਿਹੜੇ ਅੱਗ ਲਗਾਉਂਦੇ ਨੇ ਉਹਨਾਂ ਦੇ ਘਰਾਂ ਦੇ ਵਿੱਚ ਵੀ ਇਹ ਧੂਆਂ ਜਾਂਦਾ। ਤਾਂ ਅੰਕੜੇ ਦੱਸਦੇ ਆ ਕਿਹੜੇ ਸ਼ਹਿਰ ਦੇ ਵਿੱਚ, ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀ ਪਰਾਲੀ ਸਾੜੀ ਗਈ ਆ, ਕਿੰਨੇ ਅੰਕੜੇ ਸਾਹਮਣੇ ਆਏ ਨੇ। ਜੇਕਰ ਗੱਲ ਕੀਤੀ ਜਾਵੇ ਪੰਦਰਾਂ ਸਤੰਬਰ ਤੋਂ ਲੈ ਕੇ ਬੀਤੇ ਕੱਲ ਤੱਕ ਦੇ ਅੰਕੜਿਆਂ ਦੀ, ਸਤਾਈ ਅਕਤੂਬਰ ਤੱਕ, ਪੰਦਰਾਂ ਸਤੰਬਰ ਤੋਂ ਸਤਾਈ ਅਕਤੂਬਰ ਤੱਕ ਦੀ ਜੇਕਰ ਗੱਲ ਕੀਤੀ ਜਾਵੇ, ਪਿਛਲੇ ਚੌਵੀ ਘੰਟਿਆਂ ਦੇ ਵਿੱਚ ਇੱਕ ਸੌ ਸੰਤਾਲੀ ਮਾਮਲੇ ਸਾਹਮਣੇ ਆਏ ਨੇ ਤੇ ਕੁੱਲ ਮਿਲਾ ਕੇ ਹੁਣ ਤੱਕ ਪੰਦਰਾਂ ਅਕਤੂਬਰ ਤੋਂ ਲੈ ਕੇ ਸਤਾਈ, ਮਾਫ ਕਰਨਾ, ਪੰਦਰਾਂ ਸਤੰਬਰ ਤੋਂ ਲੈ ਕੇ ਸਤਾਈ ਅਕਤੂਬਰ ਤੱਕ ਅੱਠ ਸੌ ਨੱਬੇ ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆਏ ਨੇ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਸਖਤੀ ਵੀ ਕੀਤੀ ਜਾਂਦੀ ਆ ਕਿ ਸਰਕਾਰੀ ਸਹੂਲਤਾਂ ਬੰਦ ਕਰ ਦਿੱਤੀਆਂ ਜਾਣਗੀਆਂ, ਰੈੱਡ ਐਂਟਰੀਆਂ ਕਰ ਦਿੱਤੀਆਂ ਜਾਣਗੀਆਂ, ਅਸਲੇ ਦਾ ਲਾਇਸੈਂਸ ਰਿਨਿਊ ਨਹੀਂ ਕੀਤਾ ਜਾਵੇਗਾ, ਪਰਚੇ ਤੱਕ ਵੀ ਕੀਤੇ ਜਾਣਗੇ, ਗ੍ਰਿਫਤਾਰੀਆਂ ਤੱਕ ਵੀ ਕੀਤੀਆਂ ਜਾ ਰਹੀਆਂ ਨੇ, ਪਰ ਬਾਵਜੂਦ ਇਸ ਦੇ ਪਰਾਲੀ ਨੂੰ ਅੱਗ ਲਗਾਉਣ ਦੇ ਮਾਮਲਿਆਂ ਦੇ ਵਿੱਚ ਕੋਈ ਕਟੌਤੀ ਨਜ਼ਰ ਨਹੀਂ ਆ ਰਹੀ। ਤਾਂ ਅੱਠ ਸੌ ਨੱਬੇ ਮਾਮਲੇ ਜੋ ਸਾਹਮਣੇ ਆਏ ਨੇ, ਅੰਮ੍ਰਿਤਸਰ ਦੇ ਵਿੱਚ ਦੋ ਸੌ ਉਣੰਜਾ ਮਾਮਲੇ ਆ ਪਰਾਲੀ ਸਾੜਨ ਦੇ, ਮਾਫ ਕਰਨਾ, ਤਰਨ ਤਾਰਨ ਦੇ ਵਿੱਚ ਦੋ ਸੌ ਉਣੰਜਾ, ਅੰਮ੍ਰਿਤਸਰ ਦੇ ਵਿੱਚ ਇੱਕ ਸੌ ਉਣਹੱਤਰ, ਫਿਰੋਜ਼ਪੁਰ ਦੇ ਵਿੱਚ ਸਤਾਸੀ ਤੇ ਪਟਿਆਲਾ ਦੇ ਵਿੱਚ ਛਿਆਸੀ ਮਾਮਲੇ ਨੇ। ਗੁਰਦਾਸਪੁਰ ਦੇ ਵਿੱਚ ਇਕਤਾਲੀ ਮਾਮਲੇ ਪਰਾਲੀ ਸਾੜਨ ਦੇ। ਸੰਗਰੂਰ ਦੀ ਜੇਕਰ ਗੱਲ ਕੀਤੀ ਜਾਵੇ ਸੀਐਮ ਸਿਟੀ ਦੀ, ਤਾਂ ਉਣਾਨਵੇਂ ਉਣਾਸੀ ਮਾਮਲੇ ਸਾਹਮਣੇ ਆਏ ਨੇ। ਬਠਿੰਡਾ ਦੇ ਵਿੱਚ ਅਠੱਤੀ ਤੇ ਕਪੂਰਥਲਾ ਦੇ ਵਿੱਚ ਪੈਂਤੀ ਮਾਮਲੇ ਪਰਾਲੀ ਸਾੜਨ ਦੇ ਸਾਹਮਣੇ ਆਏ ਨੇ। ਪਿਛਲੇ ਚੌਵੀ ਘੰਟਿਆਂ ਦੀ ਜੇਕਰ ਗੱਲ ਕਰੀਏ ਤਾਂ ਚੌਵੀ ਘੰਟਿਆਂ ਦੇ ਵਿੱਚ ਸੰਗਰੂਰ ਦੇ ਵਿੱਚ ਸਭ ਤੋਂ ਵੱਧ ਪਰਾਲੀ ਸਾੜਨ ਦੇ ਮਾਮਲੇ ਦੇਖਣ ਨੂੰ ਮਿਲੇ ਨੇ। ਬੱਤੀ ਮਾਮਲੇ ਬੱਤੀ ਮਾਮਲੇ ਜਿਹੜੇ ਨੇ ਪਰਾਲੀ ਸਾੜਨ ਦੇ ਸਾਹਮਣੇ ਆਏ ਨੇ ਸੰਗਰੂਰ ਦੇ ਵਿੱਚੋਂ, ਤਰਨ ਤਾਰਨ ਦੇ ਵਿੱਚ ਪੱਚੀ, ਬਠਿੰਡਾ ਦੇ ਵਿੱਚ ਉੱਨੀ ਤੇ ਅੰਮ੍ਰਿਤਸਰ ਦੇ ਵਿੱਚ ਪੰਦਰਾਂ। ਤਾਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਇੱਕ ਸੌ ਸੰਤਾਲੀ ਕੇਸ ਜਿਹੜੇ ਆਏ ਨੇ ਪਰਾਲੀ ਸਾੜਨ ਦੇ, ਕਿ ਚੌਵੀ ਘੰਟਿਆਂ ਦੇ ਵਿੱਚ ਜੋ ਪਰਾਲੀ ਨੂੰ ਅੱਗ ਲਗਾਈ ਗਈ ਆ ਤਾਂ ਇੱਕ ਸੌ ਸੰਤਾਲੀ ਥਾਵਾਂ ਦੇ ਉੱਤੇ ਪਰਾਲੀ ਨੂੰ ਅੱਗ ਲਗਾਈ ਗਈ ਹੈ। ਇੱਕ ਸੌ ਸੰਤਾਲੀ ਥਾਵਾਂ ਦੇ ਉੱਤੇ ਅੱਗ ਲਗਾਉਣ ਤੋਂ ਭਾਵ ਹੈ ਕਿ ਕਿੰਨੀ ਜ਼ਿਆਦਾ ਮਾਤਰਾ ਦੇ ਵਿੱਚ ਧੂੰਆਂ ਪੈਦਾ ਹੋਇਆ ਹੋਵੇਗਾ, ਕਿੰਨੀ ਜ਼ਿਆਦਾ ਮਾਤਰਾ ਦੇ ਵਿੱਚ ਹਵਾ ਦੂਸ਼ਿਤ ਹੋਈ ਹੋਵੇਗੀ, ਕਿੰਨੀ ਜ਼ਿਆਦਾ ਬਿਮਾਰੀਆਂ ਨੂੰ ਜਨਮ ਦੇਵੇਗੀ। ਹਾਲਾਂਕਿ ਕਿਸਾਨ ਇਹ ਗੱਲ ਕਹਿੰਦੇ ਨੇ ਕਿ ਅਸੀਂ ਮਜਬੂਰ ਆ, ਅਸੀਂ ਮਜਬੂਰ ਇਸ ਕਰਕੇ ਆ ਕਿਉਂਕਿ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਦੇ ਕੋਲ ਨਾ ਤਾਂ ਬੈਲਰ ਮਸ਼ੀਨਾਂ ਨੇ ਜੋ ਪਰਾਲੀ ਦੀਆਂ ਗੱਠਾਂ ਬਣਾਉਣ ਵਾਸਤੇ ਮਸ਼ੀਨਾਂ ਉਹ ਲਿਆਉਣ, ਇੰਨੀ ਸ਼ਮਤਾ ਨਹੀਂ ਆ ਉਹਨਾਂ ਦੇ ਕੋਲ, ਇੰਨੀ ਆਮਦਨ ਨਹੀਂ ਆ ਉਹਨਾਂ ਦੇ ਕੋਲ ਕਿ ਬੈਲਰ ਮਸ਼ੀਨਾਂ ਖਰੀਦ ਲੈਣ ਜਾਂ ਫਿਰ ਕੋਈ ਹੋਰ ਬਦਲ। ਪ੍ਰਸ਼ਾਸਨ ਦੇ ਵੱਲੋਂ ਹਾਲਾਂਕਿ ਕਿਹਾ ਕਿ ਬੈਲਰ ਮਸ਼ੀਨਾਂ ਅਸੀਂ ਪ੍ਰੋਵਾਈਡ ਕਰਵਾਵਾਂਗੇ, ਪਰ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਪਰਾਲੀ ਖੇਤਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਪਈ ਨਜ਼ਰ ਆਉਂਦੀ ਆ। ਕਿਸਾਨ ਗੁਹਾਰਾਂ ਲਗਾਉਂਦੇ ਨੇ, ਖੁਦ ਮੰਗ ਪੱਤਰ ਡਿਪਟੀ ਸਾਹਿਬਾਨਾਂ ਨੂੰ ਦੇ ਰਹੇ ਨੇ ਕਿ ਅਸੀਂ ਦਸ ਦਿਨ ਇੰਤਜ਼ਾਰ ਕਰਾਂਗੇ ਕਿਉਂਕਿ ਫਿਰ ਅਗਲੀ ਬਿਜਾਈ ਵੀ ਸ਼ੁਰੂ ਕਰਨੀ ਆ। ਇਹ ਤਾਂ ਹੈ ਨਹੀਂ ਕਿ ਕਿਸਾਨਾਂ ਨੇ ਝੋਨਾ ਕੱਟ ਲਿਆ, ਪਰਾਲੀ ਪਈ ਆ, ਭਾਈ ਤੁਹਾਡਾ ਮਨ ਕਰਦਾ ਬੈਲਰ ਮਸ਼ੀਨਾਂ ਤੁਸੀਂ ਮਹੀਨੇ ਨੂੰ ਭੇਜ ਦਿਓ, ਬੈਲਰ ਮਸ਼ੀਨਾਂ ਤੁਸੀਂ ਦੋ ਮਹੀਨੇ ਨੂੰ ਭੇਜ ਦਿਓ, ਇਹ ਤਾਂ ਹੋ ਨਹੀਂ ਸਕਦਾ। ਕਿਸਾਨਾਂ ਦੇ ਵੱਲੋਂ ਕਿਸੇ ਦੇ ਵੱਲੋਂ ਦਸ ਦਿਨ ਦਾ ਸਮਾਂ ਦਿੱਤਾ, ਹਫ਼ਤੇ ਦਾ ਸਮਾਂ ਦਿੱਤਾ, ਅਲਟੀਮੇਟਮ ਦੇ ਦਿੱਤਾ ਕਿ ਜੇਕਰ ਪ੍ਰਸ਼ਾਸਨ ਬੈਲਰ ਮਸ਼ੀਨਾਂ ਭੇਜ ਦਿੰਦਾ ਠੀਕ ਆ, ਪਰਾਲੀ ਦੀਆਂ ਗੱਡਾਂ ਬਣ ਜਾਣਗੀਆਂ, ਗੱਠਾਂ ਬਣ ਜਾਣਗੀਆਂ, ਪਰਾਲੀ ਚੱਕੀ ਜਾਵੇਗੀ। ਪਰ ਜੇਕਰ ਸਾਡੇ ਕੋਲ ਬੈਲਰ ਮਸ਼ੀਨਾਂ ਨਹੀਂ ਪਹੁੰਚਦੀਆਂ ਤਾਂ ਫਿਰ ਪਰਾਲੀ ਨੂੰ ਅਸੀਂ ਅੱਗ ਲਾਉਣ ਨੂੰ ਮਜਬੂਰ ਹੋਵਾਂਗੇ। ਇਸੇ ਕਰਕੇ ਕਿਸਾਨ ਮਜਬੂਰ ਹੁੰਦੇ ਨੇ। ਫਿਰ ਕਿਸਾਨਾਂ ਦਾ ਧੂੰਆਂ ਜ਼ਰੂਰ ਦਿੱਲੀ ਤੱਕ ਜਾਂਦਾ, ਹਰਿਆਣੇ ਨੂੰ ਕ੍ਰਾਸ ਕਰਕੇ, ਇਹ ਗੱਲ ਕਹਿੰਦੇ ਨੇ ਦਿੱਲੀ ਵਾਲੇ। ਤਾਂ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿੰਦੇ ਨੇ, ਕਹਿੰਦੇ ਅਸੀਂ ਕਿਹੜਾ ਕੋਈ ਪੰਜਾਬ ਤੋਂ ਸਿੱਧਾ ਦਿੱਲੀ ਨੂੰ ਪਾਈਪ ਪਾ ਦਿੱਤਾ, ਅਸੀਂ ਕਿਹੜਾ ਕੋਈ ਇਸ ਤਰੀਕੇ ਦੀ ਜਿਹੜੀ ਆ ਕੋਈ ਰਣਨੀਤੀ ਬਣਾ ਲਈ ਕਿ ਭਾਈ ਹਰਿਆਣੇ ਦਾ ਧੂੰਆਂ ਰੁਕੇ, ਦਿੱਲੀ ਜਾ ਕੇ ਖੜ ਜੇ ਧੂੰਆਂ, ਅੱਗੇ ਰਾਜਸਥਾਨ ਵੀ ਨਾ ਜਾਵੇ, ਅੱਗੇ ਯੂਪੀ ਵੀ ਨਾ ਜਾਵੇ। ਤੇ ਹਰਿਆਣੇ ਨੂੰ ਕਿਉਂ ਨਹੀਂ ਕਿਹਾ ਜਾਂਦਾ? ਕਿਉਂਕਿ ਕਿਸਾਨ ਤਾਂ ਹਰਿਆਣੇ ਦੇ ਵਿੱਚ ਆ, ਝੋਨੇ ਦੀ ਬਿਜਾਈ ਵੀ ਉੱਥੇ ਹੁੰਦੀ ਆ, ਕਟਾਈ ਵੀ ਉੱਥੇ ਹੁੰਦੀ ਆ, ਤਾਂ ਰਾਜਸਥਾਨ ਦੇ ਵਿੱਚ ਵੀ ਝੋਨਾ ਹੁੰਦਾ, ਉਸ ਤੋਂ ਇਲਾਵਾ ਯੂਪੀ ਦੇ ਵਿੱਚ ਵੀ ਝੋਨਾ ਹੁੰਦਾ। ਤਾਂ ਫਿਰ ਕਹਿੰਦੇ ਇਕੱਲਾ ਪੰਜਾਬ ਹੀ ਕਿਉਂ ਨਜ਼ਰ ਆਉਂਦਾ, ਇਕੱਲਾ ਪੰਜਾਬ ਦਾ ਹੀ ਧੂੰਆਂ ਸਿਰਫ ਦਿੱਲੀ ਆਉਂਦਾ। ਪਰ ਦੂਜੇ ਪਾਸੇ ਕਿਸਾਨਾਂ ਨੂੰ ਵੀ ਅਪੀਲ ਅਸੀਂ ਵੀ ਕਰਦੇ ਹਾਂ ਕਿ ਜਿੰਨਾ ਹੋ ਸਕਦਾ ਇਸ ਨੂੰ ਅਵੋਇਡ ਕੀਤਾ ਜਾਵੇ, ਇਸ ਦਾ ਬਦਲ ਲੱਭਿਆ ਜਾਵੇ, ਕਿਉਂਕਿ ਇਹ ਨਹੀਂ ਹੈ ਕਿ ਜੇਕਰ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤਾਂ ਬਾਕੀਆਂ ਦੇ ਘਰਾਂ ਦੇ ਵਿੱਚ ਧੂੰਆਂ ਜਾਵੇਗਾ, ਕਿਸਾਨਾਂ ਦੇ ਘਰਾਂ ਦੇ ਵਿੱਚ ਧੂੰਆਂ ਨਹੀਂ ਜਾਵੇਗਾ। ਇੱਕ ਤਾਂ ਧੂੰਆਂ ਜਾਂਦਾ, ਦੂਜਾ ਹਾਦਸੇ ਵੀ ਹੋ ਜਾਂਦੇ ਨੇ। ਜਦੋਂ ਤੁਸੀਂ ਪਰਾਲੀ ਨੂੰ ਅੱਗ ਲਗਾਉਂਦੇ ਹੋ, ਸੜਕਾਂ ਦੇ ਉੱਤੇ ਜੋ ਕੋਈ ਜਾਂਦਾ ਹੁੰਦਾ ਉਸ ਦੀ ਅੱਖਾਂ ਦੇ ਵਿੱਚ ਧੂੰਆਂ ਪੈਂਦਾ, ਸਾਹਮਣੇ ਨਹੀਂ ਦਿਖਦਾ ਕੌਣ। ਕਈ ਵਾਰ ਸਕੂਲੀ ਵਿਦਿਆਰਥੀਆਂ ਦੇ ਨਾਲ ਹਾਦਸੇ ਵਾਪਰੇ ਨੇ, ਸਕੂਲੀ ਬੱਸਾਂ ਜਿਹੜੀਆਂ ਨੇ ਉਹ ਖੇਤਾਂ ਦੇ ਵਿੱਚ ਡਿੱਗ ਜਾਂਦੀਆਂ ਨੇ, ਹਾਦਸੇ ਦਾ ਸ਼ਿਕਾਰ ਹੋ ਜਾਂਦੀਆਂ ਨੇ, ਆਹਮੋ ਸਾਹਮਣੇ ਟੱਕਰ ਹੋ ਜਾਂਦੀ ਹੈ ਧੂੰਏ ਦੇ ਕਰਕੇ। ਤਾਂ ਬਹੁਤ ਸਾਰੇ ਇਸ ਤਰੀਕੇ ਦੇ ਜਿਹੜੇ ਮਾਮਲੇ ਸਾਹਮਣੇ ਆਉਂਦੇ ਨੇ। ਖੈਰ, ਕਦੋਂ ਤੱਕ ਇਹ ਪਰਾਲੀ ਦਾ ਮੁੱਦਾ ਗੂੰਜਦਾ ਰਹੇਗਾ, ਆਉਣ ਵਾਲਾ ਸਮਾਂ ਦੱਸੇਗਾ।